ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਲੈ ਕੇ ਸਖਤ ਰੁਖ ਅਪਣਾਇਆ ਹੋਇਆ ਹੈ ਅਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਅਤੇ ਪੰਜਾਬ ਸਰਕਾਰ ਨੇ ਲੋਕਾਂ ਨੂੰ ਵੀ ਸਾਥ ਦੇਣ ਦੀ ਅਪੀਲ ਕੀਤੀ ਹੈ। ਜੇਕਰ ਗੱਲ ਕਰੀਏ ਨਸ਼ੇ ਦੀ, ਨਸ਼ਾ ਹੁਣ ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਪਿੰਡਾਂ ਵਿੱਚ ਵੀ ਚਲਾ ਗਿਆ ਹੈ, ਜਿਸ ਤੋਂ ਬਾਅਦ ਪਿੰਡਾਂ ਦੀਆਂ ਪੰਚਾਇਤਾਂ ਨੇ ਵੀ ਨਸ਼ੇ ਖਿਲਾਫ ਯੁੱਧ ਲੜਨਾ ਸ਼ੁਰੂ ਕਰ ਦਿੱਤਾ ਹੈ। ਜੇ ਗੱਲ ਕਰੀਏ ਧੂਰੀ ਦੀ, ਧੂਰੀ ਦੇ ਨੇੜਲੇ ਪਿੰਡ ਜਹਾਂਗੀਰ ਵਿੱਚ ਵੀ ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਹੈ। ਇਸ ਮਤੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾੜਨਾ ਕੀਤੀ ਗਈ ਹੈ। ਉਹਨਾਂ ਮਤੇ ਵਿੱਚ ਕਿਹਾ ਹੈ, ਜੇਕਰ ਕੋਈ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਿੰਡ ਦੀ ਪੰਚਾਇਤ ਨੇ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
Khabar ਧੂਰੀ ਦੇ ਨਜ਼ਦੀਕੀ ਪਿੰਡ ਜਹਾਂਗੀਰ ਤੋਂ ਹੈ, ਜਿੱਥੇ ਦੀ ਪੰਚਾਇਤ ਵੱਲੋਂ ਮਤਾ ਪਾ ਕੇ ਨਸ਼ਿਆਂ ਖਿਲਾਫ ਜੰਗ ਛੇੜੀ ਗਈ ਹੈ। ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਹੈ ਕਿ ਜੇਕਰ ਪਿੰਡ ਦੀ ਹਦੂਦ ਦੇ ਅੰਦਰ ਕੋਈ ਵੀ ਵਿਅਕਤੀ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪਾਇਆ ਗਿਆ, ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਪਿੰਡ ਦੀ ਪੰਚਾਇਤ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਰੋਕਣ ਦੇ ਲਈ ਹਰ ਇੱਕ ਪੰਚਾਇਤ ਨੂੰ ਅਜਿਹੇ ਕਦਮ ਚੁੱਕਣੇ ਚਾਹੀਦੇ ਹਨ। ਪਿੰਡ ਦੀ ਪੰਚਾਇਤ ਦਾ ਕਹਿਣਾ ਹੈ ਕਿ ਪਿੰਡ ਦਾ ਕੋਈ ਵੀ ਵਿਅਕਤੀ ਕਿਸੇ ਵੀ ਨਸ਼ਾ ਕਰਨ ਅਤੇ ਨਸ਼ਾ ਵੇਚਣ ਵਾਲੇ ਦਾ ਸਾਥ ਨਹੀਂ ਦੇਵੇਗਾ। ਜੇਕਰ ਕੋਈ ਨਸ਼ਾ ਵੇਚਦਾ ਪਿੰਡ ਵਿੱਚ ਪਾਇਆ ਜਾਂਦਾ ਹੈ ਤਾਂ ਉਸ ਨੂੰ ਪੁਲਿਸ ਹਵਾਲੇ ਕੀਤਾ ਜਾਵੇਗਾ ਅਤੇ ਉਸ ਦੀ ਜ਼ਮਾਨਤ ਵੀ ਪਿੰਡ ਦੇ ਕਿਸੇ ਵਿਅਕਤੀ ਵੱਲੋਂ ਨਹੀਂ ਦਿੱਤੀ ਜਾਵੇਗੀ।
ਮੇਰਾ ਨਾਮ ਮਨਪ੍ਰੀਤ ਤੇ ਅੱਜ ਅਸੀਂ ਸਾਰੇ ਨਗਰ ਵਾਸੀਆਂ ਦੀ, ਮੋਹਤਬਰ ਬੰਦਿਆਂ ਦੀ ਮੌਜੂਦਗੀ ਵਿੱਚ ਤੇ ਪਿੰਡ ਦੀ ਪੰਚਾਇਤ ਦੀ ਸਹਿਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਇੱਕ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾ ਗਾ। ਇਸ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਗਾ, ਕੋਈ ਨੌਜਵਾਨ ਜਿਸ ਤਰ੍ਹਾਂ ਕੋਈ ਚਿੱਟੇ ਦਾ, ਮੈਡੀਕਲ ਨਸ਼ੇ ਦਾ, ਤੇ ਅਸੀਂ ਕੋਸ਼ਿਸ਼ ਕਰਨੀ ਆ ਵੀ ਉਹਦਾ ਇਲਾਜ ਕਰਾਈਏ, ਉਹਨੂੰ ਕਿਸੇ ਵੀ ਸੈਂਟਰ ਜਾਂ ਹਸਪਤਾਲ ਦੇ ਵਿੱਚ ਭਰਤੀ ਕਰਾ ਕੇ ਉਹਦੀ ਜੋ ਵੀ ਬਣਦੀ ਮਦਦ ਆ ਕੀਤੀ ਜਾਊਗੀ, ਉਹਨੂੰ ਨਸ਼ੇ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਜਿਹੜਾ ਹੈਗਾ ਗਾ ਵੀ ਜਿਹੜਾ ਨਸ਼ਾ ਗਾ, ਇਹ ਅੱਜ ਕੱਲ੍ਹ ਜ਼ਿਆਦਾ ਵੱਧ ਰਿਹਾ ਕਿਉਂਕਿ ਇਹਦੀ ਸਪਲਾਈ ਆ ਜਿਹੜੀ ਪਿੰਡਾਂ ਦੇ ਵਿੱਚ ਆਮ ਹੋ ਰਹੀ ਹੈਗੀ। ਤੇ ਅਸੀਂ ਇਹ ਫੈਸਲਾ ਕਰਿਆ ਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾ ਗਾ, ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਦਾ ਜਿਹੜੀ ਜਾਣਕਾਰੀ ਹੈਗੀ ਪੁਲਿਸ ਨੂੰ ਦਿੱਤੀ ਜਾਊਗੀ ਤੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ, ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ। ਤੇ ਸੋ ਇਹ ਸਾਡਾ ਇੱਕ ਨਿੱਕਾ ਜਿਹਾ ਉਪਰਾਲਾ ਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਪਿੰਡ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਨਾਲ ਤੇ ਪੜ੍ਹਾਈ ਨਾਲ ਜੋੜ ਸਕੀਏ ਤੇ ਜਿਹੜੀ ਨੌਜਵਾਨ ਹੈਗਾ ਆਪਣਾ ਉਹ ਸਿੱਧੇ ਰਾਹ ਪੈ ਸਕਣ।
ਜਿਹੜੇ ਮਤੇ ਦੀ ਅਸੀਂ ਸ਼ਲਾਘਾ ਕਰਦੇ ਹਾਂ, ਬਹੁਤ ਸਲਾਹੁਣਯੋਗ ਇਹ ਪੰਚਾਇਤ ਨੇ ਉਪਰਾਲਾ ਕੀਤਾ ਹੈ, ਲੋਕਾਂ ਦਾ ਸਹਿਯੋਗ ਲੈ ਕੇ ਪਿੰਡ ਨੂੰ ਨਸ਼ੇ ਤੋਂ ਮੁਕਤ ਕਰਾਉਣ ਦਾ। ਇਹਦੀ ਵਧਾਈ ਦੇਣੀ ਬਣਦੀ ਹੈ। ਇਕੱਲੀ ਵਧਾਈ ਨਾਲ ਹੀ ਨਹੀਂ ਸਰਨਾ, ਸਾਨੂੰ ਸਾਰੇ ਪਿੰਡ ਨੂੰ ਪੰਚਾਇਤ ਦਾ ਸਾਥ ਦੇਣ ਦੀ ਲੋੜ ਹੈ। ਅਸੀਂ ਪੰਚਾਇਤ ਦਾ ਸਾਥ ਦੇਈਏ। ਨਸ਼ਾ ਇੰਨਾ ਮਾੜੀ ਲਾਹਨਤ ਹੈ, ਨਸ਼ੇ ਨੇ ਸਾਡਾ ਪੰਜਾਬ ਬਰਬਾਦ ਕਰਤਾ, ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ, ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ, ਘਰਾਂ ਦੇ ਘਰ ਉਜਾੜ ਤੇ। ਜਿਹੜੀ ਨਸ਼ੇ ਦੀ ਲਾਹਨਤ ਹੈ, ਇਹਨੂੰ ਮੌਕੇ ਮੌਕੇ ਦੀਆਂ ਸਰਕਾਰਾਂ ਦੀ ਪੁਲਿਸ ਰੋਕਣ ਦੇ ਉਪਰਾਲੇ ਕਰ ਰਹੀ ਹੈ, ਪਰ ਇਹ ਨਸ਼ਾ ਵੱਧਦਾ ਜਾ ਰਿਹਾ ਹੈ। ਇਹਦਾ ਕਾਰਨ ਇਹ ਹੈ, ਜਿਵੇਂ ਅੱਜ ਸਾਡੀ ਪੰਚਾਇਤ ਨੇ ਉਪਰਾਲਾ ਕਰਿਆ, ਪਿੰਡ ਦੇ ਲੋਕ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਮੁਹਿੰਮ ਵਿੱਢਣ, ਇਕੱਲੇ ਮਤਿਆਂ ਨਾਲ ਨਹੀਂ ਸਰਨਾ, ਮੁਹਿੰਮ ਵਿੱਢਣੀ ਪਊਗੀ। ਉਸ ਤੋਂ ਬਾਅਦ ਸਰਕਾਰ ਨੂੰ ਜਿਹੜੇ ਲੋਕ ਨਸ਼ੇ ਦੇ ਆਦੀ ਬਣ ਗਏ, ਨਸ਼ੇ ਦੇ ਜਿਹੜੇ ਲੋਕ ਆਦੀ ਬਣ ਗਏ, ਉਹ ਲੋਕਾਂ ਨੂੰ ਨਸ਼ਾ ਮੁਕਤ ਕਿਵੇਂ ਕਰਨਾ ਹੈ, ਉਹ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਦੀ ਜਾਨ ਨਾ ਜਾਵੇ। ਜਿੰਨਾ ਚਿਰ ਜਿਹੜੇ ਨਸ਼ੇ ਦੇ ਆਦੀ ਲੋਕ ਨੇ ਉਹ ਨਸ਼ੇ ਤੋਂ ਮੁਕਤ ਨਹੀਂ ਹੁੰਦੇ, ਓਨਾ ਚਿਰ ਪੰਜਾਬ ਨਸ਼ੇ ਤੋਂ ਮੁਕਤ ਨਹੀਂ ਹੁੰਦਾ। ਨਸ਼ੇ ਤੋਂ ਮੁਕਤ ਕਰਨ ਦੀ ਜਿਹੜੀ ਮੁਹਿੰਮ ਹੈ, ਉਹ ਵੀ ਨਾਲ ਦੀ ਨਾਲ ਸਰਕਾਰ ਨੂੰ ਵਿੱਢਣ ਦੀ ਲੋੜ ਹੈ।
ਇਹ ਸਾਨੂੰ ਬਹੁਤ ਕੁਝ ਸੋਚਣਾ ਪਿਆ। ਵੈਸੇ ਤੁਹਾਨੂੰ ਪਤਾ ਹੀ ਹੈਗਾ ਹੁਣ ਨਸ਼ਾ ਦਾ ਹੜ੍ਹ ਚੱਲ ਰਿਹਾ, ਲੋਕ ਨਸ਼ਿਆਂ ਦੇ ਜੋ ਸਾਡੇ ਵਰਗੇ ਨੌਜਵਾਨ ਨੇ ਬਹੁਤ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ। ਸਾਡੀ ਪਿੰਡ ਦੀ ਪੰਚਾਇਤ ਨੇ ਪਿੰਡ ਦੇ ਪਤਵੰਤੇ ਸੱਜਣ ਜੋ ਪਿੰਡ ਦੇ ਮੋਹਤਬਾਰ ਬੰਦੇ ਆ ਜਾਂ ਹੋਰ ਪਿੰਡ ਨਗਰ ਪੰਚਾਇਤ ਨੂੰ ਸਾਰਿਆਂ ਨੂੰ ਮਿਲ ਕੇ ਇਹ ਆਪਾਂ ਇੱਕ ਮੰਨ ਲਓ ਉਹਨਾਂ ਦੀ ਆਪਾਂ ਇੱਕ ਸਲਾਹ ਦੇ ਨਾਲ ਇਹ ਮਤਾ ਪਾਇਆ। ਤੇ ਤੁਹਾਨੂੰ ਪਤਾ ਹੀ ਆ ਹੁਣ ਜੋ ਬੰਦਾ ਇੱਕ ਨਸ਼ਾ ਕਰਦਾ ਪਹਿਲਾਂ ਤਾਂ ਉਹ ਆਪਦਾ ਘਰ ਖਾਣਾ ਸਟਾਰਟ ਕਰਦਾ, ਜਦੋਂ ਉਹ ਆਪਣਾ ਘਰ ਖਾ ਜਾਂਦਾ ਸਾਰਾ ਫਿਰ ਉਹ ਗਵਾਂਢੀਆਂ ਦਾ ਘਰ ਖਾਣਾ ਸਟਾਰਟ ਕਰਦਾ, ਚੋਰੀਆਂ ਚੱਪਿਆ ਕਰਦਾ। ਅਸੀਂ ਇਹੀ ਚੀਜ਼ਾਂ ਅਸੀਂ ਦੇਖਦੇ ਹੋਏ ਅਸੀਂ ਇਹ ਫੈਸਲਾ ਲਿਆ ਵੀ ਜੋ ਵੀ ਕੋਈ ਬੰਦਾ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਚੋਰੀ ਚੱਪੇ ਕਰਦਾ, ਅਸੀਂ ਸਾਡੀ ਪਿੰਡ ਦੀ ਪੰਚਾਇਤ ਜਾਂ ਸਾਡੇ ਪਿੰਡ ਦਾ ਕੋਈ ਵੀ ਬੰਦਾ ਉਹਨਾਂ ਦਾ ਕੋਈ ਸਾਥ ਨਹੀਂ ਦੇਊਗਾ। ਤੇ ਅਸੀਂ ਬਹੁਤ ਵਧੀਆ ਚੀਜ਼ ਨੂੰ ਦੇਖਦਾ ਤੇ ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਆ ਸਾਡੇ ਨਾਲ। ਤੇ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਆਪਣੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਦੇ ਵਿੱਚ ਪਹਿਲ ਕੀਤੀ ਆ ਤਾਂ ਤੁਸੀਂ ਸਾਡਾ ਥੋੜ੍ਹਾ ਜਿਹਾ ਸਾਥ ਦਿਓ। ਜੋ ਸਾਡੇ ਪਿੰਡ ਦੇ ਦੋ ਤਿੰਨ ਇਹੋ ਜਿਹੇ ਰਾਹ ਹੈਗੇ ਆ ਜਿੱਥੇ ਸਾਨੂੰ ਡਰ ਆ ਨਸ਼ਾ ਵੇਚਦਾ ਗਾ ਜਾਂ ਨਸ਼ੇ ਕਰਦੇ ਆ, ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਪੁਲਿਸ ਪ੍ਰਸ਼ਾਸਨ ਆ ਕੇ ਆਪਣੀ ਗੱਡੀਆਂ ਲੈ ਕੇ ਇੱਕ ਦੋ ਗੇੜੇ ਮਾਰੇ ਜਾਣ। ਅਸੀਂ ਆਪਣੇ ਤੌਰ ਤੇ ਵੀ ਕੋਸ਼ਿਸ਼ ਕਰਾਂਗੇ ਉਹ ਵੀ ਸਾਡਾ ਸਾਥ ਦੇਣ। ਧੰਨਵਾਦ ਜੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ, ਪਿੰਡ ਜਹਾਂਗੀਰ ਜੀ।
ਮਨਜੀਤ ਜੀ, ਕਿਵੇਂ ਦੇਖਦੇ ਹੋ ਪਿੰਡ ਦੀ ਪੰਚਾਇਤ ਨੇ, ਤੁਹਾਡੇ ਮੋਹਤਬਾਰ ਬੰਦਿਆਂ ਨੇ ਜਿਹੜਾ ਬੜਾ ਫੈਸਲਾ ਜਿਹੜਾ ਲਿਆ ਹੈਗਾ?
ਇਹ ਬਹੁਤ ਵਧੀਆ ਕਦਮ ਚੱਕਿਆ ਸਾਡੀ ਪੰਚਾਇਤ ਨੇ। ਸਾਡੇ ਸਰਪੰਚ ਸਾਹਿਬ ਵਧੀਆ ਪੜ੍ਹੇ ਲਿਖੇ ਸੁਲਝੇ ਹੋਏ ਨੌਜਵਾਨ ਨੇ। ਜਿਹੜਾ ਇਹਨਾਂ ਨੇ ਮਤਾ ਪਾਇਆ ਵੀ ਪਿੰਡ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਨੇ, ਚੋਰੀ ਵਾਲੇ ਦੀ ਮਦਦ ਨਹੀਂ ਕਰਨੀ, ਕਿਉਂ ਜਿਹੜੇ ਬੰਦਾ ਨਸ਼ਾ ਕਰਦੇ ਨੇ ਉਹੀ ਬੰਦੇ ਮਜਬੂਰੀ ਬਸ ਫਿਰ ਚੋਰੀਆਂ ਕਰਦੇ ਨੇ। ਸਾਰਾ ਪਿੰਡ ਅਸੀਂ ਪੰਚਾਇਤ ਦੇ ਨਾਲ ਆ। ਇਹ ਬਹੁਤ ਵਧੀਆ ਕਦਮ ਚੱਕਿਆ ਸਾਡੀ ਪੰਚਾਇਤ ਨੇ, ਅਸੀਂ ਧੰਨਵਾਦ ਕਰਦੇ।